हमें उम्मीद है कि देखिए, जिस तरीके जिस जगह पे आज हम बैठे हैं, शुभकर्ण को सच्ची श्रद्धांजलि आप पूरे देश के किसानों की यही बनेगी कि उनकी आज शहादत के समय, उनके श्रद्धांजलि समारोह के समय किया गया ऐलान, उसको सफल करना आप सबकी जिम्मेदारी बनती है, क्योंकि वो आंदोलन जो दिल्ली चलता आंदोलन स्थगित कर कर आए थे हम, उस समय बाहर की स्टेटों के लोगों का कुछ उलांबा था कि भाई पंजाब वाले जा रहे हैं, हमारी डिमांड्स पीछे रह गई हैं। आज उसी आपकी डिमांड्स को लेकर आंदोलन फिर से शुरू है, शहादतें हो रही हैं। आप सबसे हम उम्मीद करते हैं कि पूरे देश का हर वर्ग, हर किसान, मजदूर, व्यापारी इस आंदोलन का हिस्सा बनते हुए जो दस तारीख का बारह से लेकर चार बजे तक का रेल रोको आंदोलन है, उसमें सभी अपनी अपनी भागीदारी करें और मजबूती से उसको सफल बनाएं। इतना ही है, बाकी बात पंधेर साहब करें।
ਮੇਰੇ ਖਿਆਲ ਲਗਭਗ ਉਹ ਗੱਲ ਆ। ਚਲੋ ਦੇਖੋ, ਅੱਜ ਜਿਹੜਾ ਸ਼ਹੀਦ ਸੁਭਕਰਨ ਸਿੰਘ ਜੀ ਦੇ ਅ, ਜਿਹੜਾ ਸ਼ਹੀਦੀ ਸਮਾਗਮ ਹੈ, ਉਹ 'ਚ ਜਿਹੜੇ ਫੈਸਲੇ ਕੀਤੇ ਆ, ਬੋਲ ਦਿੱਤੀ ਹਿੰਦੀ ਤੋਂ ਉਹਦੇ ਵਿੱਚ ਇੱਕ ਤਾਂ ਸੀਗਾ ਵੀ ਛੇ ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ। ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਣ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ, ਉਹ ਨੰਗਾ ਹੋ ਜੂ ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਤੇ ਬਈ ਧਰਨਾ ਲਵਾ ਲੈਣ, ਠੀਕ ਆ, ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ, ਉਹ ਦਿੱਲੀ ਵੱਲ ਨੂੰ ਛੇ ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। ਦਸ ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ ਬਾਰਾਂ ਤੋਂ ਚਾਰ ਘੰਟੇ। ਹਜੇ ਸ਼ੁਰੂਆਤ ਆ, ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ, ਦੇਖੋ ਗਾਹਾਂ ਕਿਵੇਂ ਵੱਧਦੇ ਇਹ ਚੀਜ਼ਾਂ, ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ, ਤੋ ਇਸ ਕਰਕੇ ਬਾਰਾਂ ਤੋਂ ਚਾਰ ਦਾ ਸੱਦਾ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ 'ਚ ਕੁਝ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ।